ਅੱਜ ਅਸੀਂ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਵੱਲੋਂ ਸਾਡੇ ਕੌਮੀ ਪ੍ਰਧਾਨ ਸ੍ਰੀ ਰਮੇਸ਼ ਕੁਮਾਰ ਕੁੱਕੂ, ਹਿੰਦੂ ਹਿਰਦੇ ਸਮਰਾਟ, ਹਿੰਦੂਆਂ ਦੀ ਆਨ ਤੇ ਸ਼ਾਨ, ਸਾਡੇ ਹਿੰਦੂ ਨੇਤਾ ਸ੍ਰੀ ਰਮੇਸ਼ ਕੁਮਾਰ ਕੁੱਕੂ ਜੀ ਸਾਡੇ ਕੌਮੀ ਪ੍ਰਧਾਨ ਨੇ, ਜੋ ਉਹਨਾਂ ਦੀ ਰਹਿਨੁਮਾਈ ਦੇ ਹੇਠ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਅੱਜ ਜਗਤ ਗੁਰੂ ਭਗਵਾਨ ਬਾਲਮੀਕੀ ਜੀ ਦਾ ਅੱਜ ਜਯੰਤੀ ਦਿਹਾੜਾ ਹੈ, ਜਨਮ ਦਿਨ ਹੈ। ਉਹ ਅਸੀਂ ਅੱਜ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਆਪਣੇ ਬਲਾਕ ਪ੍ਰਧਾਨ ਸਾਡੇ ਨਵੀਨ ਗਰਗ ਜੀ ਦੀ ਅਗਵਾਈ ਦੇ ਵਿੱਚ ਪਾਤੜਾਂ ਦੇ ਵਿੱਚ ਅਸੀਂ ਦਫ਼ਤਰ ਸਾਡੇ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਦੇ ਦਫ਼ਤਰ ਦੇ ਵਿੱਚ ਇਕੱਤਰ ਹੋਏ ਹਾਂ। ਭਗਵਾਨ ਵਾਲਮੀਕੀ ਜੀ ਸਾਡੇ ਜੋ ਵਿਸ਼ਵ ਦੇ ਵਿੱਚ ਸੰਸਕ੍ਰਿਤ ਦੇ ਵਿੱਚ ਆਪਣੇ ਸੰਸਕ੍ਰਿਤ ਨੂੰ ਦੇਣ ਜਾਂ ਰਮਾਇਣ ਲਿਖਣ ਦੇ ਵਿੱਚ ਭਗਵਾਨ ਵਾਲਮੀਕੀ ਜੀ ਦਾ ਸਾਰੇ ਵਿਸ਼ਵ ਦੇ ਵਿੱਚ ਸਭ ਨੂੰ ਪਤਾ ਹੈ। ਰਮਾਇਣ ਇੱਕ ਇੱਦਾਂ ਦੀ ਸੇਧ ਹੈ ਜੋ ਵਿਸ਼ਵ ਨੂੰ, ਪੂਰੇ ਭਾਰਤ ਵਰਸ਼ ਨੂੰ ਨਹੀਂ, ਪੂਰੇ ਵਿਸ਼ਵ ਨੂੰ ਸੇਧ ਦਿੰਦੀ ਹੈ, ਜਿਹੜੀ ਰਮਾਇਣ ਦੇ ਵਿੱਚੋਂ ਅਸੀਂ ਆਪਣੇ ਜੀਵਨ ਦੇ ਵਿੱਚ ਅਮਲ ਕਰਕੇ ਬਹੁਤ ਕੁਝ ਸਿੱਖ ਸਕਦੇ ਹਾਂ, ਆਪਣੀ ਸੰਸਕ੍ਰਿਤੀ ਨੂੰ ਵਧੀਆ ਬਣਾ ਸਕਦੇ ਹਾਂ, ਆਪਣੇ ਬੱਚਿਆਂ ਨੂੰ, ਆਉਣ ਵਾਲੀ ਪੀੜ੍ਹੀ ਨੂੰ ਸੇਧ ਦੇ ਸਕਦੇ ਹਾਂ। ਸੋ ਅਜਿਹੇ ਜਗਤ ਗੁਰੂ ਨੂੰ ਅਸੀਂ ਨਮਨ ਕਰਦੇ ਹਾਂ ਤੇ ਸਾਡੀ ਜਥੇਬੰਦੀ ਹਿੰਦੂ ਜਥੇਬੰਦੀ ਆ, ਹਿੰਦੂਆਂ ਨੂੰ ਦੇਸ਼ ਦੇ ਪ੍ਰਤੀ ਜੋ ਸਾਡੇ ਜਿਨ੍ਹਾਂ ਨੇ ਵੀ ਕੁਰਬਾਨੀਆਂ ਕੀਤੀਆਂ ਨੇ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਇਸ ਤੋਂ ਪਹਿਲਾਂ ਅਸੀਂ ਅੱਜ ਸਵਰਗੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਵੀ ਸ਼ਹੀਦੀ ਦਿਹਾੜਾ ਮਨਾਇਆ ਤੇ ਵੱਖ-ਵੱਖ ਸਮੇਂ ਤੇ ਜਥੇਬੰਦੀਆਂ ਜਿਹੜੀਆਂ ਧਾਰਮਿਕ ਕੰਮ ਤੇ ਦੇਸ਼ ਦੀ ਹਿਫਾਜ਼ਤ ਵਾਸਤੇ ਜੋ ਵੀ ਕੁਰਬਾਨੀਆਂ ਕਰੀਆਂ ਨੇ, ਉਹਨਾਂ ਨੂੰ ਅਸੀਂ ਨਮਨ ਕਰਦੇ ਰਹਿੰਦੇ ਹਾਂ। ਅੱਜ ਅਸੀਂ ਜਿਹੜਾ ਮੇਨ ਸਾਡਾ ਵਿਸ਼ੇਸ਼ ਦਿਹਾੜਾ ਜਗਤ ਗੁਰੂ ਵਾਲਮੀਕੀ ਜੀ ਦਾ, ਉਹਤੇ ਇਕੱਤਰ ਹੋਏ ਹਾਂ ਤੇ ਆਪਣੇ ਵੱਲੋਂ ਤੇ ਆਪਣੇ ਸਾਰੇ ਆਲ ਇੰਡੀਆ ਹਿੰਦੂ ਸ਼ਿਵ ਸੈਨਾ ਵੱਲੋਂ ਪੂਰੇ ਭਾਰਤ ਵਰਸ਼ ਸਮੇਤ ਪੰਜਾਬ ਦੇ ਵਿੱਚ ਅੱਜ ਦਿਹਾੜਾ ਮਨਾ ਰਹੇ ਹਾਂ, ਖੁਸ਼ੀਆਂ ਮਨਾ ਰਹੇ ਹਾਂ ਤੇ ਨਾਲ ਹੀ ਇਹਨਾਂ ਨੂੰ ਨਮਨ ਕਰਦੇ ਹਾਂ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
Subscribe to my channel. And also press